ਤੁਸੀਂ ਜਦੋਂ ਸਾਨੂੰ ਸੱਦੋਗੇ, ਮੈਂ ਭੁੱਲ ਗਿਆ, ਸਾਡਾ ਜਿਹੜਾ ਅਸਲੀ ਜੁਝਾਰੂ ਲੀਡਰ ਹੈ ਜੰਗ ਬਹਾਦਰ, ਉਹਦਾ ਨਾਂ ਵੀ ਜੰਗ ਬਹਾਦਰ ਆ ਤੇ ਕੰਮ ਵੀ ਉਹੀ ਕਰਦਾ ਆ। ਵਿੱਕੀ ਬੈਠਾ, ਜਿੰਨਾ ਵਿੱਕੀ ਨਾਲ ਕਾਂਗਰਸ ਨੇ ਧੱਕਾ ਕੀਤਾ, ਮੈਂ ਇਹਨੂੰ ਕਈ ਵਾਰੀ ਕਹਿਣਾ ਹੁੰਦਾ ਵੀ ਤੂੰ ਢੀਠ ਹੈ। ਹੋਰ ਕੋਈ ਹੁੰਦਾ ਕੱਦਾ ਪਾਰਟੀਆਂ ਬਦਲ ਜਾਂਦਾ, ਕੱਦਾ ਪਾਰਟੀ ਨੂੰ ਧੋਖੇ ਦੇ ਜਾਂਦਾ। ਔਰ ਇਸ ਬੰਦੇ ਨੂੰ ਮੈਂ ਹਰੇਕ ਫੰਕਸ਼ਨ 'ਚ ਦੇਖਦਾ ਬੈਠਾ, ਇੰਨੀਆਂ ਜੁੱਤੀਆਂ ਪੈਣ ਦੇ ਬਾਵਜੂਦ, ਇੰਨੀ ਬੇਇੱਜ਼ਤੀ ਕਰਨ ਦੇ ਬਾਵਜੂਦ ਵੀ ਇਹ ਕਾਂਗਰਸ ਦਾ ਪੱਲਾ ਨਹੀਂ ਛੱਡਿਆ। ਦਾਖਾ ਸਾਹਿਬ, ਤੁਸੀਂ ਬੈਠੇ ਹੋ ਸੀਨੀਅਰ ਲੀਡਰ, ਔਰ ਮੇਰੀ ਆਵਾਜ਼ ਵੀ ਜਾਊਗੀ ਅੱਜ। ਜੇ ਇਹੋ ਜਿਹੇ ਬੰਦਿਆਂ ਨੂੰ ਦੁਤਕਾਰਿਆ ਜਾਂਦਾ, ਦੁਤਕਾਰਨ ਵਾਲੇ ਆਪ ਹੀ ਨਹੀਂ ਰਹਿੰਦੇ। ਹਾਂ, ਇਸ ਕਰਕੇ ਵਿੱਕੀ ਵਰਗੇ ਜੁਝਾਰੂ ਵੀ ਇਸ ਕਾਂਗਰਸ ਤੇ ਸਾਡੀ ਬਹੁਤ ਨੇ ਬੰਦੇ, ਕਿਹਦਾ ਕਿਹਦਾ ਨਾਮ ਲਈਏ। ਕਈ ਕਈ ਪਾਰਟੀ ਰਹਿ ਕੇ ਸਾਡੇ ਨਾਲ ਵੀ ਬਥੇਰੀਆਂ ਹੋਈਆਂ ਨੇ, ਹੱਕ ਮਿਲਦੇ ਨਹੀਂ ਮਿਲੇ, ਪਰ ਪਾਰਟੀ ਨਹੀਂ ਛੱਡੀ, ਧੜਾ ਨਹੀਂ ਬਦਲਿਆ। ਔਰ ਅੱਜ ਵੀ ਸਾਡਾ ਇੱਕੋ ਹੀ ਮਾਟੋ ਆ ਵੀ ਕਾਂਗਰਸ ਪਾਰਟੀ ਨੂੰ ਜਿਤਾਉਣਾ ਔਰ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ। ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇਵੇ, ਕਿਸੇ ਦੇ ਟੱਲ ਪਾ ਕੇ ਭੇਜ ਦੇਵੇ, ਅਸੀਂ ਖੜਕਾਵਾਂਗੇ। ਕੋਈ ਹੋਵੇ, ਸਾਡਾ ਕਿਸੇ ਨਾਲ ਕੋਈ ਮਤਲਬ ਨਹੀਂ। ਸਾਡਾ ਮਤਲਬ ਆ ਸਾਡੀ ਸਰਕਾਰ ਲਿਆਉਣਾ। ਔਰ ਜੇ ਟੱਲ ਪਏ ਵਾਲਾ ਬਾਅਦ 'ਚ ਕੰਮ ਨਹੀਂ ਕਰੂਗਾ, ਉਹਦੇ ਨਾਲ ਮੈਂ ਨਜਿੱਠੂੰਗਾ, ਮੇਰੀ ਟੀਮ ਨਜਿੱਠੂਗੀ, ਤੁਹਾਡੇ ਨਾਲ।